ਹਾਏ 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 ਹਾਏ, ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਹਾਏ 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 ਹਾਏ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਰੋਪੜ ਸਰਕਾਰੀ ਕਾਲਜ ਦੇ ਅ, ਗੇਟ ਤੇ ਮੌਜੂਦ ਹਾਂ। ਸਭ ਨੂੰ ਪਤਾ ਹੈ ਕਿ ਇੱਕ ਪਾਸੇ ਜਿਹੜਾ ਗਿਆਰਾਂ ਸੌ ਅਠਵੰਜਾ ਅਧਿਆਪਕਾਂ ਦਾ ਕੋਰਟ ਵੱਲੋਂ ਜਿਹੜਾ ਫੈਸਲਾ ਆਇਆ ਹੈ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਸਰਕਾਰ ਵੱਲੋਂ ਵੱਡੇ ਵੱਡੇ ਇਸ਼ਤਿਹਾਰ ਦਿੱਤੇ ਜਾ ਰਹੇ ਸੀਗੇ, ਪਰ ਲੇਕਿਨ ਦੂਜੇ ਪਾਸੇ ਵੱਡੀ ਗਮੀ ਦੀ ਖਬਰ ਜਿਹੜੀ ਹੈ ਉਹ ਵੀ ਇਹ ਸਾਹਮਣੇ ਆਈ ਹੈ ਕਿ ਜਿਹੜੇ ਮੈਂ ਪਿੱਛੇ ਦੇਖ ਸਕਦਾ ਲੈਕਚਰਾਰ, ਇਹਨਾਂ ਨੂੰ ਕੱਢਣ ਦੀ ਤਿਆਰੀ ਦੱਸੀ ਜਾ ਰਹੀ ਹੈ ਕਿ ਜੇਕਰ ਉਹ ਜਿਹੜੇ ਅਧਿਆਪਕ ਹੈ ਉਹਨਾਂ ਨੂੰ ਐਂਟਰ ਕਰਨਾ ਹੈ ਤਾਂ ਇਹਨਾਂ ਨੂੰ ਬਾਹਰ ਕੱਢਿਆ ਜਾਣਾ ਚਾਹੀਦਾ ਜਾਣਾ ਹੈ। ਪਰ ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਲੇਕਿਨ ਉਹ ਵੀ ਦਸ ਦਸ ਵੀਹ ਵੀਹ ਸਾਲਾਂ ਤੋਂ ਜਿਹੜੇ ਪ੍ਰੋਫੈਸਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਪਰ ਲੇਕਿਨ ਹੁਣ ਇਹਨਾਂ ਨੂੰ ਇਹ ਡਰ ਪੈਦਾ ਹੋ ਚੁੱਕਿਆ ਹੈ ਕਿ ਜੇਕਰ ਇਹਨਾਂ ਨੂੰ ਬਾਹਰ ਕੱਢਿਆ ਗਿਆ ਤਾਂ ਆ- ਇਹਨਾਂ ਦਾ ਕੀ ਹੋਵੇਗਾ। ਗੱਲਬਾਤ ਵੀ ਕਰਾਂਗੇ। ਅ, ਬਿਲਕੁਲ ਸਾਡੇ ਹਰਜੋਤ ਬੈਂਸ ਸਿੱਖਿਆ ਮੰਤਰੀ, ਜਿਹੜੇ ਕਿ ਹਲਕਾ ਵਿਧਾਇਕ ਨੰਗਲ ਤੋਂ ਨੇ, ਅਨੰਦਪੁਰ ਸਾਹਿਬ ਤੋਂ ਨੇ, ਉਹਨਾਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਜਾ ਰਹੇ ਨੇ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਆਖਿਰ ਅ, ਕੀ ਮਸਲਾ ਹੈਗਾ ਇਹ। ਹਾਂਜੀ ਬਾਈ ਜੀ, ਕੌਣ ਹੈ ਜੀ ਪ੍ਰਧਾਨ ਤੁਸੀਂ ਹੈ ਜੀ? ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮਸਲਾ ਤੁਹਾਡਾ? ਇੱਥੇ ਆਓ ਜਰਾ। ਸਾਡੇ ਨਾਲ ਅ, ਅਧਿਆਪਕਾਂ ਦੇ ਵਿੱਚੋਂ ਸਾਡੇ ਟੀਚਰ ਸਾਹਿਬਾਨ, ਪ੍ਰੋਫੈਸਰ ਸਾਹਿਬ ਹੈ ਜਿਹੜੇ ਕਿ ਸਾਰਾ ਗੱਲਬਾਤ ਦੱਸਣਗੇ ਕਿ ਆਖਿਰ ਇਹ ਕੀ ਕਿਵੇਂ ਉਹਨਾਂ ਨੂੰ ਧਰਨਾ ਲਾਉਣ ਦੀ ਨੌਬਤ ਆਈ ਹੈ। ਹਾਂਜੀ।
ਹਾਂਜੀ ਸਰ, ਟੋਟਲ ਆਪਣੇ ਅਮ, ਜਿਹੜੇ ਸਰਕਾਰੀ ਕਾਲਜ ਆ ਉਹ ਹੈਗੇ ਆ ਚੌਂਹਠ, ਉਹਦੇ ਵਿੱਚੋਂ ਅੱਠ ਸੌ ਅਠੱਤਰ ਪੋਸਟਾਂ ਤੇ ਅਸੀਂ ਕੰਮ ਕਰਦੇ ਹਾਂ ਜੋ ਕਿ ਗੈਸਟ ਫੈਕਲਟੀ ਆ। ਗੈਸਟ ਫੈਕਲਟੀ ਨੂੰ ਅਚਾਨਕ ਹੀ ਅਮ, ਪਤਾ ਲੱਗਿਆ ਕਿ ਗਿਆਰਾਂ ਸੌ ਅਠਵੰਜਾ ਦੀ ਭਰਤੀ ਹੋ ਰਹੀ ਹੈ। ਭਰਤੀ ਹੋ ਜਾਵੇ, ਕੋਈ ਗੱਲ ਨਹੀਂ, ਸਰਕਾਰ ਦਾ ਕੰਮ ਭਰਤੀ ਕਰਨਾ ਹੈ, ਲੇਕਿਨ ਉਹ ਭਰਤੀ ਸਾਫ਼ ਔਰ ਸਿੱਧਰੇ ਰਾਹ ਨਾਲ ਕਰੇ ਜ਼ਿਆਦਾ ਜ਼ਰੂਰੀ ਹੈ, ਜ਼ਿਆਦਾ ਵਧੀਆ ਹੈ। ਇਹਨਾਂ ਨੇ ਟੈਸਟ ਰੱਖਿਆ, ਉਸ ਟੈਸਟ ਦੇ ਆਧਾਰ ਆਧਾਰਿਤ ਹਾਈ ਕੋਰਟ ਨੇ ਉਹਨਾਂ ਤੇ ਰੋਕ ਲਾਤੀ ਸੀ, ਪੋਸਟਾਂ ਜਿੰਨੀਆਂ ਵੀ ਸੀ ਉਹ ਕੁਐਸ਼ ਹੋ ਗਈਆਂ ਸੀਗੀਆਂ। ਲੇਕਿਨ ਇਹਨਾਂ ਪੋਸਟਾਂ ਤੇ ਅਸੀਂ ਕੇਸ ਲੜਿਆ ਤੇ ਉਹ ਸਾਰੀਆਂ ਕੁਐਸ਼ ਹੋਣ ਤੋਂ ਬਾਅਦ ਤੇ ਹੁਣ ਸਰਕਾਰ ਨੇ ਆਪਣਾ ਫੈਸਲਾ ਦਿੱਤਾ ਸੀਗਾ ਕਿ ਨਾ ਇਹਨਾਂ ਨੂੰ ਜੁਆਇਨ ਕੀਤਾ ਜਾਵੇ। ਇਹਨਾਂ ਨੇ ਕੇਸ ਲਾਇਆ ਸੀ, ਉਹ ਜਿੱਤ ਗਏ ਸੀਗੇ ਤੇ ਇਹਨਾਂ ਨੇ ਰਾਤੋਂ ਰਾਤ ਭਰਤੀ ਕੀਤੀ ਹੈ। ਸਰ, ਅਗਰ ਜੇ ਸਾਫ਼ ਸਿੱਧਾ ਪੱਧਰਾ ਰਾਹ ਸੀਗਾ, ਜ਼ੀਰੋ ਲੈਵਲ ਤੇ ਇਹਨਾਂ ਨੇ ਕੀਤਾ, ਤਾਂ ਇਹਨਾਂ ਨੇ ਰਾਤ ਨੂੰ ਕੀ ਕਿਉਂ ਕੀਤੀਆਂ? ਸਾਰੇ ਕਾਲਜਾਂ ਦੀਆਂ ਵੀਡੀਓ ਪਾਈਆਂ ਹੋਈਆਂ, ਬਿਨਾਂ ਮੈਡੀਕਲ ਤੋਂ ਇਹਨਾਂ ਨੇ ਸਾਰੇ ਕਾਲਜਾਂ ਦੀਆਂ ਰਾਤ ਨੂੰ ਦੋ ਵਜੇ ਤੋਂ ਅ, ਬਾਰਾਂ ਵਜੇ ਤੋਂ ਲੈ ਕੇ ਪੌਣੇ ਬਾਰਾਂ ਵਜੇ ਇਹਨਾਂ ਦੀਆਂ ਜਿਹੜੀਆਂ ਲਿਸਟਾਂ ਹੈ ਉਹ ਪਈਆਂ ਹੈ। ਪੌਣੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਕਾਲਜਾਂ 'ਚ ਇਹਨਾਂ ਨੂੰ ਪਾਇਆ। ਜੇ ਇਹਨਾਂ ਨੇ ਆਣਾ ਹੀ ਸੀਗਾ, ਸਵੇਰੇ ਨੌਂ ਵਜੇ ਆ ਜਾਂਦਾ। ਕਿਹੜਾ ਇਹਦਾ ਬੰਬ ਸੁੱਟ- ਸੁੱਟਣ ਲੱਗਿਆ ਸੀਗਾ ਕਾਲਜ ਤੇ ਜਿਹੜਾ ਅਗਲੇ ਦਿਨ ਖੁੱਲਣਾ ਨਹੀਂ ਸੀ ਕਾਲਜ? ਸਾਨੂੰ ਕੋਈ ਰੋਸ ਨਹੀਂ।
ਸਿੱਧੀ ਗੱਲ ਇਹ ਹੈ ਵੀ ਤੁਹਾਡੇ ਵਾਸਤੇ ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਕੱਢਣ ਦੀ ਤਿਆਰੀ ਹੈ?
ਸਾਡੀਆਂ ਸਾਡੀਆਂ ਪੋਸਟਾਂ ਤੇ ਜੀ ਹੋਰਾਂ ਦੀ ਭਰਤੀ ਕਰਤੀ ਤੇ ਉਸ ਜਿਹੜੀ ਉਹਨਾਂ ਨੇ ਲੈਟਰ ਜਾਰੀ ਕੀਤੀ ਹੈ ਉਹਦੇ ਵਿੱਚ ਲਿਖਿਆ ਹੋਇਆ ਵੀ ਇਹ ਪੋਸਟਾਂ ਗੈਸਟ ਫੈਕਲਟੀ ਦੇ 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 ਤੌਰ ਤੇ ਭਰੀ ਜਾਂਦੀਆਂ ਤੇ ਗੈਸਟ ਫੈਕਲਟੀ ਦੀ ਪੋਸਟ ਨੂੰ ਖਾਲੀ ਸਮਝਿਆ ਜਾਵੇ। ਸਰ, ਅਸੀਂ ਲੰਬੇ ਸਮੇਂ ਤੋਂ ਕਾਲਜ ਵਿੱਚ ਕੰਮ ਕਰਦੇ ਆ। ਤੁਸੀਂ ਦੱਸੋ ਵੀ ਇੱਕ ਦਿ- ਦਿਨ ਦੇ ਵਿੱਚ, ਉਹ ਵੀ ਰਾਤ ਨੂੰ ਬਾਰਾਂ ਵਜੇ, ਇੱਕ ਲਾਈਨ ਲਿਖਣ ਦੇ ਨਾਲ ਕੀ ਸਾਡੀਆਂ ਪੋਸਟਾਂ ਖਾਲੀ ਹੋ ਜੂਗੀਆਂ? ਇਹ ਆ ਜੂਗੇ?
ਕਿੰਨੇ ਦੇਰ ਤੋਂ ਤੁਸੀਂ ਕਰ ਰਹੇ ਹੋ ਪੜ੍ਹਾਈ?
ਲੰਬੇ ਟਾਈਮ ਤੋਂ ਕਰ ਰਹੇ ਹਾਂ ਸਰ ਸਾਰੇ। ਕਿਸੇ ਨੂੰ ਵੀਹ ਸਾਲ ਹੋ ਗਏ, ਕਿਸੇ ਨੂੰ ਪੱਚੀ ਸਾਲ ਹੋ ਗਏ, ਕਿਸੇ ਨੂੰ ਤੀਹ ਸਾਲ ਵੀ ਹੋ ਗਏ। ਤੇ ਅਸੀਂ ਇੰਨੇ ਮਤਲਬ ਲਾਚਾਰ ਹੋਏ ਹੋਏ ਆ ਹੁਣ ਵੀ ਅਸੀਂ ਅਠਾਹਠ ਸਾਲ ਦੇ ਕਰੀਬ ਪਹੁੰਚ ਗਏ ਆ। ਹੁਣ ਦੱਸੇ ਸਰਕਾਰ ਵੀ ਅਸੀਂ ਕਿੱਥੇ ਜਾਣਾ। ਇਹ ਸਰਕਾਰ ਦਾ ਕੰਮ ਸੀਗਾ ਭਰਤੀਆਂ ਕੱਢਣੀਆਂ ਤੇ ਅਸੀਂ ਇੰਟਰਵਿਊ ਦੇ ਥਰੂ ਆਏ ਹੋਏ ਆ ਕਾਲਜਾਂ ਦੇ ਵਿੱਚ। ਸਰਕਾਰ ਨੇ ਭਰਤੀ ਨਹੀਂ ਕੱਢੀ, ਇਹ ਸਰਕਾਰ ਦੀ ਗਲਤੀ ਆ। ਤੇ ਪਿਛਲੀ ਵਾਰ ਜਦੋਂ ਇਹਨਾਂ ਦੀ ਆਈਆਂ ਸੀ ਗਿਆਰਾਂ ਸੌ ਅਠਵੰਜਾ ਪੋਸਟਾਂ, ਉਸ ਟਾਈਮ ਸਰਕਾਰ ਨੇ ਇੱਕ ਲੈਟਰ ਕੱਢਿਆ ਸੀ ਜਿਹਦੇ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਸੀਗਾ। ਉਹਨਾਂ ਨੇ ਲੈਟਰ ਵਿੱਚ ਸਾਫ਼ ਲਿਖਿਆ ਤੁਹਾਨੂੰ ਪੋਸਟਾਂ ਚੋਂ ਨਹੀਂ ਕੱਢਿਆ ਜਾਏਗਾ ਅਗਰ ਇਹ ਭਰਤੀ ਹੁੰਦੇ ਆ। ਲੇਕਿਨ ਹੁਣ ਸਾਨੂੰ ਇਹ ਖਤਰਾ ਬਣਿਆ ਹੋਇਆ ਵੀ ਸਾਨੂੰ ਇਹਨਾਂ ਨੇ ਕਾਲਜ ਤੋਂ ਬਾਹਰ ਕੱਢ
ਲੈਟਰ ਤੁਹਾਨੂੰ ਕੱਢਿਆ ਹੋਇਆ ਸੀਗਾ ਵੀ ਤੁਹਾਨੂੰ ਕੱਢਿਆ ਨਹੀਂ ਜਾਊਗਾ, ਲੇਕਿਨ ਉਹ ਲੈਟਰ ਸਟੈਂਡ ਨਹੀਂ ਕਰਦਾ ਹੁਣ?
ਸਰ, ਕੋਰਟ ਦਾ ਕੈਂਸ- ਅ, ਫੈਸਲਾ ਆ ਗਿਆ ਨਾ, ਇਹਨਾਂ ਨੇ ਗਿਆਰਾਂ ਸੌ ਅਠਵੰਜਾ ਦੀ ਜਿਹੜੀ ਭਰਤੀ ਕਰ ਲਈ, ਉਹਦੇ ਕਾਰਨ ਨਹੀਂ ਕੱਢ- ਅ, ਸਾਨੂੰ ਕੱਢਿਆ ਜਾ ਰਿਹਾ।
ਤੇ ਹਾਂਜੀ ਮੈਡਮ ਜੀ।
ਜੀ ਸਰ।
ਹੁਣ ਕੀ ਹੋਣਾ ਚਾਹੀਦਾ ਤੇ ਸਰਕਾਰ ਕੀ?
ਸਾਨੂੰ ਸਰਕਾਰ ਦੀ ਭਰਤੀ ਪ੍ਰਕਿਰਿਆ ਤੋਂ ਜਾਂ ਕਿਸੇ ਦੀ ਜੁਆਇਨਿੰਗ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਆਪੱਤੀ ਨਹੀਂ ਹੈ ਜੀ। ਸਾਨੂੰ ਆਪੱਤੀ ਸਿਰਫ ਇਹ ਹੈ ਕਿ ਜਿਹੜੇ ਇੰਨੇ ਸਾਲਾਂ ਤੋਂ ਇਸ ਕਾਲਜ ਨੂੰ ਚਲਾਉਂਦੇ ਆ ਰਹੇ ਨੇ, ਇੱਕ ਰਾਤ ਦੀ ਚਿੱਠੀ ਦੇ ਨਾਲ ਸਰਕਾਰ ਉਹਨਾਂ ਦੀ ਥਾਂ ਤੇ ਕਿਸੇ ਨੂੰ ਹੋਰ ਕਿਵੇਂ ਰੱਖ ਸਕਦੀ ਹੈ? ਉਹਨਾਂ ਨੂੰ ਪਹਿਲਾਂ ਰੱਖੇ ਹੋਏ ਕਰਮਚਾਰੀਆਂ ਦਾ ਧਿਆਨ ਰੱਖਣਾ ਚਾਹੀਦਾ ਸੀਗਾ। ਉਹਨਾਂ ਨੂੰ ਬਕਾਇਦਾ ਇਨਸ਼ੋਰ ਕਰਨਾ ਚਾਹੀਦਾ ਸੀ ਕਿ ਗੈਸਟ ਫੈਕਲਟੀ ਨੂੰ ਬਿਲਕੁਲ ਵੀ ਉਹਨਾਂ ਦੀ ਪੋਸਟਾਂ ਤੋਂ ਨਹੀਂ ਹਟਾਇਆ ਜਾਏਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦ ਵੀਹ ਪੱਚੀ ਸਾਲ ਤੋਂ ਇਹ ਪੋਸਟਾਂ ਨਹੀਂ ਭਰੀਆਂ ਗਈਆਂ ਸੀ, ਉਦੋਂ ਇਹਨਾਂ ਕਾਲਜਿਸ ਨੂੰ ਕੌਣ ਸੰਭਾਲ ਰਿਹਾ ਸੀ? ਅੱਜ ਸਿਰਫ ਮੈਨੂੰ ਲੱਗਦਾ ਹੈ ਦਸ ਵਜੇ ਦੇ ਕਰੀਬ ਦੇ ਅੰਦਰ ਅੰਦਰ ਦੋ ਲੈਕਚਰਸ ਦੇ ਵਿਦਇਨ ਇਸ ਕਾਲਜ ਨੂੰ ਖਾਲੀ ਕਰਵਾ ਦਿੱਤਾ ਗਿਆ, because guest faculty ਬਾਹਰ ਬੈਠੀ ਸੀਗੀ। ਜੇ ਇੰਨੇ ਹੀ ਇਹ ਆਪਣੇ ਆਪ ਨੂੰ ਸਮਝਦੇ ਨੇ ਤਾਂ ਚਲਾ ਲੈਂਦੇ ਫਿਰ ਸਾਡੇ ਬਿਨਾਂ ਹੋਰ ਕਾਲਜ ਇਸ ਟਾਈਮ।
ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਕੋਈ ਸਹਿਯੋਗ ਨਹੀਂ ਤੁਹਾਨੂੰ ਮਿਲਿਆ?
ਸਾਨੂੰ ਜੀ ਇਹੋ ਜਿਹੀ ਕੋਈ ਸ਼ਿਓਰਿਟੀ ਨਹੀਂ ਮਿਲੀ, ਬਲਕਿ ਇੱਕ ਲਾਈਨ, ਉਹੀ ਲਾਈਨ ਸਾਡੇ ਉੱਤੇ ਸਭ ਤੋਂ ਵੱਡੀ ਤਲਵਾਰ ਲਟਕੀ ਹੋਈ ਹੈ ਕਿ ਗੈਸਟ ਫੈਕਲਟੀ ਦੀ ਪੋਸਟ ਨੂੰ ਖਾਲੀ ਸਮਝਿਆ ਜਾਵੇ। ਕਿਵੇਂ ਸਮਝਿਆ ਜਾਵੇ? ਜਦ ਅਸੀਂ ਦਸ ਸਾਲ ਤੋਂ, ਵੀਹ ਸਾਲ ਤੋਂ ਇਸ ਪੋਸਟ ਨੂੰ ਚਲਾ ਰਹੇ ਸੀਗੇ, ਉਸ ਟਾਈਮ ਖਾਲੀ ਕਿਉਂ ਨਹੀਂ ਸਮਝਿਆ ਗਿਆ? ਉਸ ਟਾਈਮ ਭਰਤੀ ਕਰਕੇ ਲੈ ਕੇ ਆਉਂਦੇ ਨਾ, ਕਾਲਜਸ ਨੂੰ ਚਲਵਾ ਲੈਂਦੇ। ਤੇ ਅਚਾਨਕ ਇੱਕ ਰਾਤ ਉਹਨਾਂ ਨੂੰ ਖਾਲੀ ਨਜ਼ਰ ਆਉਣ ਲੱਗ ਗਈਆਂ ਸਾਡੀਆਂ ਪੋਸਟਾਂ ਤੇ ਕਿਸੇ ਹੋਰ ਨੂੰ ਜੁਆਇਨ ਕਰਵਾਉਣ ਲੱਗ ਗਏ।
ਕਿੰਨੇ ਕੁ ਜਿਹੜੇ ਲੈਕਚਰਾਰ ਹੈ ਜਿਹੜੇ ਇਸ ਵੇਲੇ ਜਿਨ੍ਹਾਂ ਦੇ ਤਲਵਾਰ ਲਟਕੀ ਹੈ?
ਜੀ, ਇਹ ਓਵਰਆਲ ਸਾਡੇ ਪੰਜਾਬ 'ਚ ਚੁਤਾਲੀ ਬੰਦੇ ਇਫੈਕਟ ਹੋ ਰਹੇ ਨੇ। ਸਾਡੇ ਕਾਲਜ ਫਿਲਹਾਲ ਇੱਕ ਤੇ ਇਹ ਗੱਲ ਆਈ ਹੈ, ਕੈਮਿਸਟਰੀ 'ਚ ਚਾਰ ਬੰਦੇ ਜੁਆਇਨ ਕਰਵਾਏ ਨੇ, ਤਾਂ ਉਹਦੇ ਤੇ ਦੋ ਬੰਦੇ ਸਾਡੇ ਸ਼ਾਇਦ ਇਫੈਕਟ ਹੋ ਜਾਣਗੇ ਤੇ ਉਹ ਸਭ ਇੱਥੇ ਹੀ ਨੇ। ਤੇ ਸਾਨੂੰ ਬਹੁਤ ਬਹੁਤ ਦੁੱਖ ਹੋ ਰਿਹਾ ਹੈ ਇਹ ਦੱਸਦੇ ਹੋਏ ਸੀਰੀਅਸਲੀ, ਕਿਉਂਕਿ ਅਸੀਂ ਪੂਰੀ ਤਨਦੇਹੀ ਨਾਲ ਹਮੇਸ਼ਾ ਇਸ ਕਾਲਜ ਲਈ ਜਾਂ
ਸਰਕਾਰ ਜਿਹੜੇ ਸਰਕਾਰ ਅਗਰ ਕੋਈ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਤੁਹਾਡੇ ਹੱਕ 'ਚ ਨਹੀਂ ਲਾਂਦੀ ਤਾਂ ਤੁਹਾਡਾ ਕਿਵੇਂ ਦਾ ਸੰਘਰਸ਼ ਰਹੇਗਾ?
ਇਹ ਜੀ ਸਾਡੀ ਯੂਨੀਅਨ ਪੂਰੀ ਤਰ੍ਹਾਂ ਪੂਰਾ ਪਲਾਨ ਜਾਂ ਜੋ ਵੀ ਹੈ ਰੋਸ਼ ਮੁਜ਼ਾਹਰੇ ਜਾਂ ਜੋ ਅਸੀਂ ਕੋਰਟ ਕੇਸ ਕਰਨਾ ਹੈ, ਉਹ ਸਭ ਕੁਝ ਇੱਕ ਪਲਾਨ ਦੇ ਤਹਿਤ ਚੱਲੇਗਾ। ਆਲ ਓਵਰ ਪੰਜਾਬ 'ਚ ਸਭ ਇੱਕੋ ਜਿਹੀ ਪਾਲਿਸੀ ਅਪਣਾਈ ਜਾਏਗੀ।
ਦੂਜੇ ਯੂਨੀਅਨਸ ਜਿਹੜੀਆਂ ਹੈਗੀਆਂ, ਉਹਨਾਂ ਦਾ ਵੀ ਕੋਈ ਸਹਾਰਾ ਲਿਆ ਜਾਊਗਾ?
ਜੀ ਬਿਲਕੁਲ ਲਿਆ ਜਾਊਗਾ। ਜਿਵੇਂ ਜਿਵੇਂ ਸਾਰਾ ਸੰਘ- ਸੰਘਰਸ਼ ਤੇਜ਼ ਹੁੰਦਾ ਜਾਊਗਾ, ਉਵੇਂ ਉਵੇਂ ਅਸੀਂ ਬਾਕੀ ਯੂਨੀਅਨਸ ਨੂੰ ਆਪਣੇ ਨਾਲ ਜੋੜਦੇ ਜਾਵਾਂਗੇ ਔਰ ਕਿਸਾਨ ਯੂਨੀਅਨ ਆਲਰੇਡੀ ਸਾਡੇ ਨਾਲ ਜੁੜ ਚੁੱਕੀ ਹੈ।
ਜਿਹੜਾ ਥੋੜਾ ਲਗਾਤਾਰ ਚੱਲੇਗਾ ਫਿਰ?
ਇੱਕ ਦਿਨ ਦਾ ਸਿੰਬੋਲਿਕ ਧਰਨਾ ਹੈ, ਜਸਟ ਇੱਕ ਇੱਕ ਦਿਨ ਦੀ ਕਾਲ ਆਈ ਹੈ ਯੂਨੀਅਨ ਵੱਲੋਂ ਤੇ ਜਦੋਂ ਸਾਨੂੰ ਅੱਗੇ ਕੰਟੀਨਿਊ ਕਰਨ ਦੀ ਅਸੀਂ ਕੰਟੀਨਿਊ ਵੀ ਕਰਾਂਗੇ, ਸੜਕਾਂ ਵੀ ਘੇਰਾਂਗੇ, ਰੇਲਾਂ ਵੀ ਘੇਰਾਂਗੇ। ਈਵਨ ਕਿ ਹਰਿਆਣਾ ਦੇ ਵਿੱਚ ਚੋਣ ਇਲੈਕਸ਼ਨ ਆ ਰਹੀ ਹੈ, ਅਸੀਂ ਉੱਥੇ ਜਾ ਕੇ ਵੀ ਆਪ ਸਰਕਾਰ ਦਾ ਜਲੂਸ ਕੱਢਾਂਗੇ।
ਮੈਂ ਇੱਕ ਇੱਥੇ ਗੱਲ ਫੇਰ ਦੱਸਣਾ ਚਾਹਾਂਗਾ ਕਿ ਅ, ਲੋਕ ਕਹਿੰਦੇ ਆ ਕਿ ਹਰਿਆਣੇ ਦੇ ਵਿੱਚ ਇਸ ਟਾਈਮ ਜਿਹੜੀ ਹੈ ਇਹਨਾਂ ਦੀ ਨਿਗਾਹ ਬਣੀ ਹੋਈ ਹੈ ਸਾਡੀ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਕਿ ਉੱਥੇ ਉਹ ਸਰਕਾਰ ਬਣਾ ਸਕਣ, ਕਿਉਂਕਿ ਉਹ ਦੱਸਣਾ ਚਾਹੁੰਦੇ ਕਿ ਪੰਜਾਬ ਦੇ ਵਿੱਚ ਹਾਲਾਤ ਬਹੁਤ ਵਧੀਆ ਸੁਧਾਰ ਦਿੱਤੇ, ਪਰ ਲੇਕਿਨ ਤੁਸੀਂ ਖੁਦ ਦੱਸੋ ਵੀ ਪੰਜਾਬ ਦੇ ਹਾਲਾਤ ਕਿਵੇਂ ਹੈ?
ਜਿਹੜੇ ਅੱਜ ਦੇ ਹਾਲਾਤ ਨੇ, ਇਹਨਾਂ ਨੇ ਇਹ ਸਰਕਾਰਾਂ ਨੇ ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਸੀ ਉਹਨਾਂ ਨੂੰ ਵੀ ਚੰਗਾ ਕਹਾਤਾ, ਇੰਨੀ ਕੁ ਮਾੜੀ ਦਸ਼ਾ ਕੀਤੀ ਹੈ। ਇੱਕ ਲਾਈਨ ਲਿਖੀ ਗਈ ਹੈ, ਜਦ ਕਿ ਅਸੀਂ ਸੈਂਕਸ਼ਨ ਪੋਸਟਾਂ ਤੇ ਕੰਮ ਕਰ ਰਹੇ ਹਾਂ। ਜਿਹੜੀਆਂ ਸੈਂਕਸ਼ਨ ਪੋਸਟਾਂ ਨੇ ਕੁੱਲ ਅਠਾਰਾਂ ਸੌ ਚੋਂ ਕੁਝ ਮੁੱਲ ਮਿਲਾ ਕੇ ਤਿੰਨ ਪੋਸਟਾਂ ਹੋਈਆਂ ਨੇ, ਉਹਦੇ ਚੋਂ ਗਿਆਰਾਂ ਸੌ ਸਤਵੰਜਾ ਇਹਨਾਂ ਨੇ ਭਰਤੀ ਕਰ ਲਈ। ਅੱਠ ਸੌ ਅੜਤਾਲੀ ਬੰਦੇ ਜਿਹੜੇ ਗੈਸਟ ਫੈਕਲਟੀ ਕੰਮ ਕਰ ਰਹੇ ਨੇ, ਦੋ ਸਵਾ ਦੋ ਸੌ ਪਾਰਟ ਟਾਈਮਰ ਹੈ, ਦੋ ਢਾਈ ਸੌ ਬੰਦੇ ਜਿਹੜੇ ਰੈਗੂਲਰ ਬੰਦੇ ਇਹਦੇ ਵਿੱਚ ਕੰਮ ਕਰ ਰਹੇ ਨੇ। ਪਰ ਸਰਕਾਰ ਨੇ ਕੱਢਿਆ, ਉਹਦੇ ਅਪਾਇੰਟਮੈਂਟ ਲੈਟਰ ਦੇ ਵਿੱਚ ਸ਼ਰੇਆਮ ਲਿਖਿਆ ਗਿਆ ਕਿ ਜਿਹੜੀ ਇਹ ਪੋਸਟ ਹੈ ਗੈਸਟ ਫੈਕਲਟੀ ਦੇ ਅਗੇਂਸਟ ਭਰੀ ਜਾਊਗੀ, ਗੈਸਟ ਫੈਕਲਟੀ ਦੀ ਪੋਸਟ ਹੈ ਖਾਲੀ ਮੰਨੀ ਗਈ ਹੈ, ਗੈਸਟ ਫੈਕਲਟੀ ਦਾ ਇਸ ਤੋਂ ਬਾਅਦ ਕੋਈ ਹੱਲ ਕੀਤਾ ਜਾਵੇ।
ਸਿੱਖਿਆ ਮੰਤਰੀ ਦਾ ਇਸ ਗੱਲ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਪ੍ਰਤੀਕਰਮ, ਕੋਈ ਗੱਲਬਾਤ ਤੁਹਾਡੀ ਕੀਤੀ ਗਈ ਕਿਸੇ ਨੇ ਕੋਈ?
ਫਿਲਹਾਲ ਅਜੇ ਤੱਕ ਤਾਂ ਕੋਈ ਉਹਨਾਂ ਵੱਲੋਂ ਅਪਰੋਚ ਨਹੀਂ ਕੀਤੀ ਗਈ। ਅਸੀਂ ਬਹੁਤ ਵਾਰੀ ਟਾਈਮ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ, ਸਾਨੂੰ ਟਾਈਮ ਨਹੀਂ ਦਿੱਤਾ ਜਾਂਦਾ। ਸਿੱਖਿਆ ਮੰਤਰੀ ਹੋ ਗਿਆ, ਵਿੱਤ ਮੰਤਰੀ ਹੋ ਗਿਆ, ਭਗਵੰਤ ਮਾਨ ਤਾਂ ਬਹੁਤ ਦੂਰ ਦੀ ਗੱਲ ਹੈ, ਪਰ ਸਾਨੂੰ ਫਿਰ ਵੀ ਖਾਲੀ ਹੱਥ ਮੁੜਨਾ ਪੈਂਦਾ, ਨਿਰਾਸ਼। ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਜਿਹੜੇ ਚੌਂਹਠ ਕਾਲਜ ਚੱਲਦੇ ਨੇ, ਕਾਲਜਾਂ ਦੇ ਵਿੱਚ ਸੈਂਕਸ਼ਨ ਪੋਸਟਾਂ ਦੀ ਗਿਣਤੀ ਵਧਾਈ ਜਾਵੇ।
ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਤੁਹਾਨੂੰ ਇੱਥੇ ਲੱਗ ਰਿਹਾ ਵੀ ਮਨਸੂਬਾ ਠੀਕ ਨਹੀਂ ਹੈ ਜੇ ਮਿਲਣ ਦੀ।
ਬਹੁਤ ਵਾਰੀ ਕੀਤੀ ਸਰ। ਨਹੀਂ ਨਹੀਂ, ਹਾਂਜੀ ਹਾਂ, ਮਿਲ ਦਿੱਤੀ ਨਹੀਂ ਜਾਂਦਾ ਸਰ, ਵਾਅਦਿਆਂ ਤੋਂ ਮੁੱਕਰ ਜਾਂਦੇ ਨੇ, ਮੈਂ ਟਾਈਮ ਦੇ ਕੇ ਮੁੱਕਰ ਜਾਂਦੇ ਨੇ, ਤਾਂ ਸਾਨੂੰ ਬਾਰ-ਬਾਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਜੇ ਮਿਲਣ ਨਹੀਂ ਦਿੱਤਾ ਜਾਂਦਾ ਤਾਂ ਹੀ ਅਸੀਂ ਧਰਨਾ ਲਗਾਇਆ ਜੀ ਅੱਜ।
ਘੱਟੋ ਘੱਟ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਵੀ ਗੈਸਟ ਫੈਕਲਟੀ ਨੂੰ ਹਿਲਾਇਆ ਨਹੀਂ ਜਾਵੇਗਾ, ਪਰ ਆਹ ਇੱਕ ਲਾਈਨ ਦੇ ਨਾਲ ਤਾਂ ਭਵਿੱਖ ਤਬਾਹ ਹੋ ਗਿਆ। ਹਜੇ ਕੇਵਲ ਇਹ ਚਾਰ ਸੌ ਪੰਜ ਸੌ ਦੇ ਕਰੀਬ ਬੰਦੇ ਇਹ ਭਰਤੀ ਹੋਏ ਨੇ, ਪੰਜ ਸਾਢੇ ਪੰਜ ਸੌ ਬੰਦਾ ਹੋਰ ਆਉਣਾ, ਹਜੇ ਹੋਰ ਬੰਦੇ ਵੀ ਇਫੈਕਟ ਹੋਣਗੇ।
ਪਰ ਮੈਂ ਇਹ ਦੇਖ ਰਿਹਾ ਕਿ ਲੋਕ ਮੰਤਰੀਆਂ ਦੀਆਂ ਕੋਠੀਆਂ ਦੇ ਵਿੱਚ ਜਾ ਜਾ ਕੇ ਆਪਣੇ ਕੰਮ ਨੂੰ ਜਾਂਦੇ ਆ ਤਾਂ ਖੱਜਲ ਖੁਆਰ ਹੁੰਦੇ ਆ, ਕੰਮ ਉਹਨਾਂ ਦਾ ਕੋਈ ਨਹੀਂ ਹੁੰਦਾ ਹੈਗਾ। ਇਹ ਗੱਲ ਸੱਚ ਹੈ, ਕਿਉਂਕਿ ਆਪ ਅਸੀਂ ਖੁਦ ਜਾ ਕੇ ਮੰਤਰੀਆਂ ਦੇ ਕੋਠੀਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਜਾ ਕੇ ਖੁਦ ਜਾ ਕੇ ਦੇਖ ਚੁੱਕੇ ਹਾਂ ਕਿ ਕਿੰਨੇ ਕਿੰਨੇ ਲੋਕ ਸਾਰਾ ਸਾਰਾ ਦਿਨ ਮਿਲਣ ਵਾਸਤੇ ਬੈਠੇ ਰਹਿੰਦੇ ਨੇ, ਪਰ ਉਹਨਾਂ ਵੱਲ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਤਰਸਦੀ ਨਹੀਂ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਪੀਏ ਵਾਰ-ਵਾਰ ਇਹੀ ਕਹੀ ਜਾਂਦੇ ਆ ਵੀ ਥੋੜ੍ਹੀ ਦੇਰ ਦੇ ਬਾਅਦ ਤੁਸੀਂ ਮਿਲ ਸਕਦੇ ਆ, ਪਰ ਲੇਕਿਨ ਸ਼ਾਮ ਦੇ ਪੰਜ ਪੰਜ ਵੀ ਵੱਜ ਜਾਂਦੇ ਆ, ਪਰ ਕਿਸੇ ਨੂੰ ਮੰਤਰੀ ਸਾਹਿਬ ਜਾਂ ਕਿਸੇ ਨਾਲ ਮਿਲਣ ਦੀ ਜਿਹੜੀ ਇਜਾਜ਼ਤ ਨਹੀਂ ਹੁੰਦੀ ਹੈ। ਪਰੇਸ਼ਾਨ ਹੋ ਕੇ ਲੋਕ ਵਾਪਸ ਹੁੰਦੇ ਵੀ ਆਪਾਂ ਦੇਖ ਰਹੇ ਹਾਂ।
ਅੱਜ ਉਹੀ ਮੰਤਰੀ, ਸਿੱਖਿਆ ਮੰਤਰੀ, ਜਿਹੜਾ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਧਰਨੇ ਦੇ ਵਿੱਚ ਆ ਕੇ ਸਾਨੂੰ ਪੱਕਾ ਕਰਨ ਦੀ ਗਰੰਟੀ ਦੇ ਕੇ ਜਾਂਦੇ ਸੀ, ਵੱਡੇ ਵੱਡੇ ਵਾਅਦੇ ਕਰਦੇ ਸੀ, ਤੇ ਉਹੀ ਮੰਤਰੀ ਵੱਲੋਂ ਸਾਨੂੰ ਬਾਹਰੇ ਕੱਢਿਆ ਜਾ ਰਿਹਾ ਤੇ ਉਹਦਾ ਕੋਈ ਪ੍ਰਤੀਕਰਮ ਨਹੀਂ ਆ ਰਿਹਾ ਸਾਡੇ ਤੇ, ਤੇ ਉਹ ਸਾਡਾ ਜਿਹੜੀ ਗੱਲ ਹੈ ਉਹਨੂੰ ਇਗਨੋਰ ਕਰ ਰਿਹਾ।
ਤੇ
ਅਸੀਂ ਬਾਰ-ਬਾਰ ਵਿੱਤ ਮੰਤਰੀ ਕੋਲੇ ਗਏ, ਈਵਨ ਕਿ ਉਹ ਕੋਠੀ ਦੇ ਅੰਦਰ ਸੀਗਾ, ਸਾਨੂੰ ਕਿਹਾ ਗਿਆ ਕਿ ਉਹ ਬਾਹਰ ਗਿਆ ਹੋਇਆ, ਸਾਡੇ ਕੋਲੋਂ ਗੱਡੀ ਭਜਾ ਕੇ ਲੰਘਿਆ। ਜਦੋਂ ਅਸੀਂ ਮਿਲੇ ਉਹਨਾਂ ਨੂੰ, ਇਹਨਾਂ ਨੇ ਦੋ ਹਜ਼ਾਰ ਦੋ ਸਾਲ ਪਹਿਲਾਂ ਸਾਨੂੰ ਸਲੈਬਾਂ ਦੇ ਵਿੱਚ ਵੰਡ ਦਿੱਤਾ ਗਿਆ। ਸਲੈਬ ਕੀ ਕੀਤਾ, ਮਿਨੀਮਮ ਸਲੈਬ ਤੇਤੀ ਛੇ ਤੋਂ ਸ਼ੁਰੂ ਕਰਕੇ ਸੰਤਾਲੀ ਇੱਕ ਸੌ ਤੇ ਖਤਮ ਕਰ ਦਿੱਤੀ ਗਈ। ਮਤਲਬ ਕਿ ਇੱਕ ਤੋਂ ਲੈ ਕੇ ਪੰਜ ਸਾਲਾਂ ਨੂੰ ਤੇਤੀ ਹਜ਼ਾਰ, ਉਸ ਤੋਂ ਬਾਅਦ ਪੰਜ ਤੋਂ ਬਾਅਦ ਦਸ, ਦਸ ਤੋਂ ਬਾਅਦ ਪੰਦਰਾਂ, ਪੰਦਰਾਂ ਤੋਂ ਬਾਅਦ ਵੀਹ, ਇੱਥੇ ਖਤਮ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਪੋਸਟਾਂ ਕੱਢੀਆਂ ਗਈਆਂ, ਅਸੀਂ ਵਿਰੋਧ ਕੀਤਾ ਕਿ ਸਾਨੂੰ ਸੁਰੱਖਿਅਤ ਕੀਤਾ ਜਾਵੇ, ਤਾਂ ਸਰਕਾਰ ਵੱਲੋਂ ਬਿਆਨ ਆਇਆ ਕਿ ਗੈਸਟ ਫੈਕਲਟੀ ਨੂੰ ਹਿਲਾਇਆ ਨਹੀਂ ਜਾਵੇਗਾ। ਪਰ ਜਦੋਂ ਇਹਨਾਂ ਨੇ ਪਹਿਲਾਂ ਭਰਤੀ ਅ, ਜਦੋਂ ਹਾਈ ਕੋਰਟ ਦੇ ਵਿੱਚ ਗਈ ਤਾਂ ਉਹਨਾਂ ਨੇ ਫਸਟ ਫਸਟ ਬੈਂਚ ਤੇ ਕੁਐਸ਼ ਕਰ ਦਿੱਤੀ ਗਈ। ਫਿਰ ਇਹਨਾਂ ਨੇ ਪਲੀ ਪਾਈ ਗਈ ਸਰਕਾਰ ਵੱਲੋਂ, ਫਿਰ ਉਹਨਾਂ ਨੇ ਡਬਲ ਬੈਂਚ ਤੇ ਲੈ ਕੇ ਗਏ। ਗਿਆਰਾਂ ਅਠਵੰਜਾ ਵੱਲੋਂ ਭਰਤੀ ਨੂੰ ਹਰੀ ਝੰਡੀ ਦੇ ਦਿੱਤੀ ਗਈ। ਸਾਡਾ ਭਰਤੀ ਦੇ ਵਿਰੁੱਧ ਕੋਈ ਵਿਰੋਧ ਨਹੀਂ ਹੈਗਾ। ਸਾਡਾ ਵਿਰੋਧ ਇਹ ਹੈ ਕਿ ਸਰਕਾਰ ਸਾਨੂੰ ਇੰਸ਼ੋਰ ਕਰੇ ਸਾਡੀਆਂ ਪੋਸਟਾਂ ਨੂੰ, ਜਿਹੜੀਆਂ ਪੋਸਟਾਂ ਸੈਂਕਸ਼ਨ ਪੋਸਟਾਂ ਨੂੰ ਵਧਾਵੇ, ਤਾਂ ਕਿ ਸਾਡਾ ਵੀ ਭਵਿੱਖ ਭਵਿੱਖ ਆ ਜਿਹੜਾ ਸੁਰੱਖਿਅਤ ਹੋਵੇ ਤੇ ਕੋਈ ਅਜਿਹੀ ਨੀਤੀ ਅਪਣਾਵੇ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਰੈਗੂਲਰ ਹੋਣ ਦਾ ਜਿਹੜਾ ਰਾਹ ਖੁੱਲ੍ਹ ਜਾਵੇ ਤੇ ਅਸੀਂ ਪ੍ਰੋਪਰ ਆਪਦੀਆਂ ਸਾਰੀਆਂ ਯੋਗਤਾਵਾਂ ਪੂਰੀਆਂ ਕਰਦੇ ਹਾਂ।
ਗੱਲ ਹੋਰ ਦੱਸੋ ਵੀ ਮੰਨ ਲੈਂਦੇ ਆ ਵੀ ਤੁਹਾਡੇ ਕੋਲ ਪੋਸਟਾਂ ਪਹਿਲਾਂ ਤੋਂ ਪੂਰੀਆਂ ਸੀਗੀਆਂ ਜਾਂ ਫਿਰ ਜੇ ਤੁਹਾਨੂੰ ਅਹ, ਕੱਢਣ ਦੇ ਨਾਲ ਘਟਦੀਆਂ ਜਾਂ ਵੱਧਦੀਆਂ?
ਸਰ, ਜੇ ਸਾਨੂੰ ਹਿਲਾਉਂਦੇ ਨੇ, ਜੇ ਹੁਣ ਗਿਆਰਾਂ ਸੌ ਅਠਵੰਜਾ ਆ ਗਈ ਤਾਂ ਛੇ ਸੌ ਬਵੰਜਾ ਪੋਸਟਾਂ, ਬਿਆਲੀ ਪੋਸਟਾਂ ਦਾ ਇਹਨਾਂ ਨੇ ਹੋਰ ਐਲਾਨ ਕੀਤਾ ਹੈ, ਜਿਹੜੀਆਂ ਪੀਪੀਐਸਸੀ ਦੇ ਥਰੂ ਆ ਰਹੀਆਂ ਨੇ। ਚਾਰ ਸੌ ਬੰਦੇ ਗੈਸਟ ਆਹ ਪਾਰਟ ਟਾਈਮਰ ਤੇ ਅ, ਜਿਹੜੇ ਰੈਗੂਲਰ ਨੇ ਉਹ ਕੰਮ ਕਰ ਰਹੇ ਨੇ, ਤਾਂ ਆਲਰੇਡੀ ਦੋ ਹਜ਼ਾਰ ਜਿਹੜੀ ਪੋਸਟਾਂ ਨੇ ਉਹ ਸਾਰੀਆਂ ਫਿਲ ਹੋ ਚੁੱਕੀਆਂ ਨੇ ਸਾਡੇ ਬਾਅਦ ਛੱਡ ਕੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੇਕਰ ਅ, ਜਦੋਂ ਤੱਕ ਤੁਹਾਨੂੰ ਐਡਜਸਟ ਨਹੀਂ ਕੀਤਾ ਜਾਂਦਾ, ਨਵੀਂ ਭਰਤੀ ਨਾ ਕੀਤੀ ਜਾਵੇ।
ਹਾਂ ਹਾਂ, ਨਵੀਂ ਭਰਤੀ ਨਾ ਕੀਤੀ ਜਾਵੇ ਤੇ ਪਹਿਲਾਂ ਜਿਹੜੇ ਬੰਦੇ ਅਫੈਕਟਡ ਹੋਏ ਨੇ ਉਹ ਤੇ ਬਾਕੀ ਸਾਡੀ ਜਿਹੜੀ ਜੌਬ ਹੈਗੀ ਉਹਨੂੰ।
ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਲਿਖਿਆ ਗਿਆ ਹੈ ਕਿ ਅ, ਉਕਤ ਕਾਲਜ ਵਿੱਚ ਰੈਗੂਲਰ ਅਸਾਮੀਆਂ ਵਿਰੁੱਧ ਗੈਸਟ ਫੈਕਲਟੀ ਕੰਮ ਕਰ ਰਹੇ ਹਨ, ਉਹਨਾਂ ਅਸਾਮੀਆਂ ਨੂੰ ਖਾਲੀ ਮੰਨਦੇ ਹਾਂ। ਟੇਬਲ ਵਿੱਚ ਦਰਸਾਏ ਸਹਾਇਕ ਪ੍ਰੋਫੈਸਰਾਂ ਨੂੰ ਜੁਆਇਨ ਕਰਾਇਆ ਜਾਵੇ। ਗੈਸਟ ਫੈਕਲਟੀ ਬਾਰੇ ਫੈਸਲਾ ਬਾਅਦ ਵਿੱਚ ਲਿਆ ਜਾਊਗਾ। ਲੇਕਿਨ ਇਹਨਾਂ ਦੇ ਉੱਤੇ ਹੁਣ ਤਲਵਾਰ ਲਟਕਦੀ ਨਜ਼ਰ ਆ ਰਹੀ ਹੈ ਤੇ ਜਿਹੜਾ ਕਿ ਅੱਜ ਧਰਨਾ ਜਿਹੜਾ।